ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਜਿਨ੍ਹਾਂ ਵੀਰਾਂ ਨੇ ਹਜੇ ਤੱਕ ਆਪਣੇ YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ। ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦੱਸਾਂਗੇ ਕਣਕ ਦੀ ਬਿਜਾਈ ਬਾਰੇ, ਵੀ ਕਣਕ ਦੀ ਬਿਜਾਈ ਦਾ ਸਹੀ ਸਮਾਂ ਕੀ ਹੈ, ਕਦੋਂ ਆਪਾਂ ਨੂੰ ਕਣਕ ਬੀਜਣੀ ਚਾਹੀਦੀ ਹੈ ਤੇ ਇਸ ਵਾਰ ਆਪਾਂ ਕਿਹੜਾ ਨਵਾਂ ਬੀਜ ਦੀ ਬਿਜਾਈ ਕਰੀਏ ਵੀ ਆਪਾਂ ਵੱਧ ਤੋਂ ਵੱਧ 28 ਕੁਆਂਟਲ ਤੱਕ ਜਿਹੜੇ ਬੀਜਾਂ ਦਾ ਝਾੜ ਆ ਰਿਹਾ, ਉਹ ਕਿਹੜਾ ਬੀਜ ਹੈ ਤੇ ਨਵਾਂ ਬੀਜ ਇਸ ਵਾਰ ਕਿਹੜਾ ਆਇਆ ਹੈ, ਉਹ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸਾਂਗੇ। ਪਹਿਲਾਂ ਹੁਣ ਮੈਨੂੰ ਆਏਂ ਨਹੀਂ ਪਤਾ ਵੀ ਜਿਹੜੀ ਮੈਂ ਤੁਹਾਡੇ ਨਾਲ ਗੱਲ ਕਰੂੰਗਾ ਤੁਹਾਨੂੰ ਚੰਗੀ ਲੱਗੂਗੀ ਜਾਂ ਬੁਰੀ ਲੱਗੂਗੀ, ਪਰ ਮੈਨੂੰ ਲੱਗਿਆ ਵੀ ਸਾਰੇ ਕਿਸਾਨ ਭਰਾਵਾਂ ਨਾਲ ਗੱਲ ਇਹ ਸਾਂਝੀ ਕਰਨੀ ਚਾਹੀਦੀ ਹੈ ਤਾਂ ਕਿ ਕਿਸੇ ਦਾ ਨੁਕਸਾਨ ਨਾ ਹੋਵੇ। ਚਾਹੇ ਤੁਸੀਂ ਕਮੈਂਟਾਂ ਦੇ ਵਿੱਚ ਮੈਨੂੰ ਬੁਰਾ ਕਹੋ, ਗਲਤ ਕਹੋ, ਬਕਵਾਸ ਮਾਰਦਾ ਐਵੇਂ ਕਹੋ, ਠੀਕ ਨਹੀਂ, ਮੈਂ ਕਿਸੇ ਨੂੰ ਕੁਛ ਨਹੀਂ ਕਹਿੰਦਾ। ਜਿਹੜੇ ਗਲਤ ਕਮੈਂਟ ਕਰਦੇ ਆ ਉਹਨਾਂ ਨੂੰ ਵੀ ਮੈਂ ਉਹਨਾਂ ਦਾ ਧੰਨਵਾਦ ਕਰਦਾ ਇਹ ਕਮੈਂਟ ਕਰਨ ਦੇ ਲਈ। ਤੇ ਮੇਰਾ ਹੋਰ ਕੋਈ ਕੰਮ ਨਹੀਂ, ਸਿਰਫ ਮੇਰੇ ਮਨ ਦੇ ਵਿੱਚ ਆਇਆ ਵੀ ਮੈਂ ਤੁਹਾਨੂੰ ਦੱਸਾਂ ਇਹ ਗੱਲਾਂ ਬਾਰੇ। ਤੇ ਹੁਣ ਗੱਲ ਕਰਦੇ ਆ ਜਿਹੜਾ ਬਿਜਾਈ ਦਾ ਸਮਾਂ ਹੈ। ਇੱਕ ਤਾਂ ਕਾਹਲੀ ਨਾ ਚੱਕਿਆ ਕਰੋ। ਹੁਣ ਜੀਰੀ ਆਪਾਂ ਵੱਢ ਲਈ, ਫਿਰ ਜੀ ਹੁਣ ਕਣਕ ਕਾਹਨੀ ਨੂੰ ਹੋ ਜਾਈਏ। ਮੌਸਮ ਦੇ ਹਿਸਾਬ ਦੇ ਨਾਲ ਜਿਹੜਾ ਅਸਲੀ ਕਣਕ ਦਾ ਟਾਈਮ ਹੈ, ਉਹ ਅਸਲੀ ਨਾ 1 ਨਵੰਬਰ ਤੋਂ ਸ਼ੁਰੂ ਹੁੰਦਾ ਹੈ, ਜਿਹੜੀ ਝਾੜ ਦੇ ਵਿੱਚ ਕਣਕ ਆਉਂਦੀ ਹੈ। ਤੁਸੀਂ 25 ਅਕਤੂਬਰ ਤੋਂ ਕਣਕ ਦੀ ਬਿਜਾਈ ਸ਼ੁਰੂ ਕਰ ਸਕਦੇ ਜੇ ਕਰਨੀ। ਜੇ ਆਪਾਂ 20 ਤੋਂ ਕਰੂਗੇ, ਪਿਛਲੇ ਸਾਲ ਸਾਰਿਆਂ ਨੇ ਦੇਖਿਆ ਹੀ ਹੈ ਵੀ ਕੀ ਹਾਲ ਹੋਇਆ ਹੈ। ਕਣਕ ਪਹਿਲਾਂ ਹੀ ਗਰਮੀ ਦੇ ਕਾਰਨ ਨਿਸਰਨੀਆਂ ਸ਼ੁਰੂ ਹੋ ਗਏ, ਉਹ ਕਣਕ ਦਾ ਝਾੜ ਅੱਧ ਦੇ ਵਿੱਚ ਆਇਆ ਏ ਹੋਰ ਵੈਰਾਈਟੀਆਂ ਦੇ ਨਾਲੋਂ, ਜਿਨ੍ਹਾਂ ਦੇ ਫੁੱਲ ਝੜ ਗਏ ਆ ਪਿਛਲੇ ਸਾਲ ਠੰਡ ਪੈਣ ਦੇ ਕਾਰਨ। ਤੇ ਹੁਣ ਜਿਹੜੀ ਮੈਂ ਤੁਹਾਨੂੰ ਗੱਲ ਕਰ ਰਿਹਾ ਵੀ ਹੁਣ ਮੰਨ ਕੇ ਚਲੋ ਮੈਂ ਕਿਸੇ ਵੀ ਕਿਸਾਨ ਵੀਰ ਕੋਲ 10 ਕਿੱਲੇ ਜ਼ਮੀਨ ਹੈ, ਕੋਈ ਵੀ ਨਵਾਂ ਬੀਜ ਆ ਗਿਆ ਜੀ, YouTube ਤੋਂ ਤੁਸੀਂ ਦੇਖ ਲਿਆ, ਕਿਸੇ ਨੇ ਦੱਸਤਾ ਜੀ ਆਹ ਬੀਜ ਦਾ ਜੀ 30 ਕੁਆਂਟਲ ਝਾੜ ਹੈ, ਜਾਂ ਆਪਾਂ ਨੂੰ ਕਿਸੇ ਲਾਗ ਵਾਲੇ ਖੇਤ ਨੇ, ਆਪਣੇ ਗੁਆਂਢੀ ਨੇ ਲਾਇਆ ਹੋਇਆ ਤਾਂ ਖੇਤ ਦੇ ਵਿੱਚ, ਉਹ ਤੁਹਾਨੂੰ ਕਹੂਗਾ ਮੇਰੇ ਇੰਨਾ ਝਾੜ ਆਇਆ। ਉਹ ਗੱਲਾਂ ਦੇ ਵਿੱਚ ਨਾ ਫਸੇ ਕਰੋ। ਆਪਾਂ ਆਪਣੇ ਖੇਤ ਦੇ ਵਿੱਚ ਦੇਖਣਾ, ਦੂਜੇ ਖੇਤ ਦੇ ਵਿੱਚ ਨਹੀਂ ਦੇਖਣਾ। ਉਹ ਗਲਤੀ ਆਪਾਂ ਕੀ ਕਰਦੇ, ਹੁਣ ਬੀਜ ਆਪਾਂ ਨੂੰ ਕਿਸੇ ਨੇ ਕਹਿ ਤਾ ਜੀ ਇੰਨਾ ਝਾੜ ਹੈ, ਆਪਾਂ 10 ਦੇ 10 ਕਿੱਲੇ, ਜੇ ਜ਼ਿਮੀਂਦਾਰ ਕੋਲ 10 ਕਿੱਲੇ ਦੀ ਖੇਤੀ ਕਰਦਾ ਤਾਂ ਉਹਨੇ ਸਾਰਾ ਹੀ ਉਹੀ ਬੀਜ ਕਰ ਦੇਣਾ, 10 ਦੇ 10 ਕਿੱਲੇ। ਫਿਰ ਕੀ ਹੁੰਦਾ, ਉਹ ਬੀਜ ਦਾ ਆਪਾਂ ਨੂੰ ਪਤਾ ਨਹੀਂ, ਪਰਖ ਨਹੀਂ ਗੀ ਵੀ ਕੀ ਉਹਦੇ ਆਪਾਂ ਪਾਉਣਾ ਏ, ਕੀਟ ਹੈ ਉਹਦੇ ਵਿੱਚ, ਆਪਾਂ ਨੂੰ ਕਿਹੜੇ ਤਰੀਕੇ ਨਾਲ ਆਪਾਂ ਉਹ ਤੋਂ ਝਾੜ ਲੈ ਸਕਦੇ ਹਾਂ। ਤੇ ਬਾਜੇ ਬੀਜ ਵੈਰਾਈਟੀ ਇਹੋ ਜਿਹੀ ਹੁੰਦੀ ਹੈ, ਝਾੜ ਕਹਿਣੇ ਦੇ ਵਿੱਚ ਹੁੰਦਾ ਪਰ ਦੰਦੀਆਂ ਨਹੀਂ ਹੈਗੀਆਂ।
ਇਸ ਕਰਕੇ ਕਦੇ ਵੀ ਸਾਰਾ ਬੀਜ ਨਾ ਬੀਜੋ ਵੀ 10 ਦੇ 10 ਕਿੱਲੇ ਇੱਕ ਬੀਜ ਦਿਓ ਕਰਤੀ। ਤੁਸੀਂ ਕੋਈ ਵੀ ਨਵਾਂ ਬੀਜ ਆਉਂਦਾ, ਮੈਂ ਤੁਹਾਨੂੰ ਇਹ ਨਹੀਂ ਕਹਿੰਦਾ ਵੀ ਤੁਸੀਂ ਨਾ ਬੀਜੋ। ਤੁਸੀਂ ਕੋਈ ਵੀ ਨਵਾਂ ਬੀਜ ਬੀਜ ਰਹੇ ਹੋ, ਜੇ ਤੁਸੀਂ 10 ਕਿੱਲੇ ਦੀ ਖੇਤੀ ਕਰਦੇ ਹੋ, ਤੁਸੀਂ 2 ਕਿੱਲੇ ਬੀਜ ਸਕਦੇ ਆ, 1 ਕਿੱਲਾ ਲਾ ਸਕਦੇ ਆ। ਉਹਨੂੰ ਦੇਖੋ ਵੀ ਕੀ ਉਹ ਹੈ। ਹਰੇਕ ਸਾਲ ਆਪਾਂ ਨੂੰ ਨਵਾਂ ਬੀਜ ਬੀਜਣਾ ਚਾਹੀਦਾ। 1 ਕਿੱਲਾ ਹਰੇਕ ਸਾਲ ਨਵੇਂ ਬੀਜ ਦਾ ਬੀਜੋ, ਉਹਦਾ ਦੇਖੋ ਵੀ ਕਿੰਨਾ ਝਾੜ ਆ ਰਿਹਾ। ਜੇ ਝਾੜ ਆਪਾਂ ਨੂੰ ਵਧੀਆ ਲੱਗ ਰਿਹਾ ਤਾਂ ਗਾਹਾਂ ਨੂੰ ਉਹਦਾ ਬੀਜ ਰੱਖ ਲਓ ਜਾਂ ਗਾਹਾਂ ਨੂੰ ਮੁੱਲ ਲੈ ਕੇ ਵੀ ਉਹਨੂੰ ਬੀਜੋ। ਪਰ ਕਿਸੇ ਦੀਆਂ ਗੱਲਾਂ ਦੇ ਵਿੱਚ ਆ ਕੇ ਇੱਕ ਬੀਜ ਸਾਰਾ ਨਾ ਕਰਿਆ ਕਰੋ, ਕਿਉਂਕਿ ਕਈ ਵਾਰ ਕੋਈ ਬੀਜ ਵੱਧ ਝਾੜ ਦੇ ਸਕਦਾ, ਜਿਹੜੇ ਨਵੇਂ ਬੀਜ ਦਾ ਆਪਾਂ ਨੂੰ ਪਤਾ ਨਹੀਂ ਹੁੰਦਾ। ਇਸ ਕਰਕੇ ਜ਼ਿਆਦਾ ਰਕਬੇ ਦੇ ਵਿੱਚ ਨਵੇਂ ਬੀਜ ਨੂੰ ਨਾ ਲਗਾਇਆ ਕਰੋ। ਅਤੇ ਇਸੇ ਗੱਲ ਕਰਕੇ ਜ਼ਿਮੀਂਦਾਰ ਜਿਹੜਾ ਥੱਲੇ ਆਉਂਦਾ ਏ। ਕਦੇ ਵੀ ਨਵਾਂ ਬੀਜ ਥੋੜ੍ਹੇ ਰਕਬੇ ਦੇ ਵਿੱਚ ਲਾਓ, ਜ਼ਿਆਦਾ ਰਕਬੇ ਦੇ ਵਿੱਚ ਨਾ ਲਾਓ। ਹੁਣ ਮੈਂ ਆਪਣੀ ਗੱਲ ਕਰਦਾ, ਮੈਂ ਆਪਣੇ ਖੇਤ ਦੇ ਵਿੱਚ 2967 ਵੈਰਾਈਟੀ ਲਾ ਰਿਹਾ ਹਾਂ। ਬਹੁਤ ਪੁਰਾਣੀ ਵੈਰਾਈਟੀ ਹੈ, ਇਹ ਸਾਰੇ ਲੋਕ ਛੱਡ ਚੁੱਕੇ ਆ, ਕੋਈ ਉਹ ਇਹਦੀ ਬਿਜਾਈ ਕਰਦਾ ਹੋਊ, ਨਹੀਂ ਨਵੇਂ ਬੀਜ ਲਾ ਰਹੇ ਆ। ਹੁਣ ਮੈਂ ਜੇ ਤੁਹਾਨੂੰ ਦੱਸਾਂ, ਮੇਰੇ ਖੇਤ ਦੇ ਵਿੱਚ ਇਹ ਝਾੜ ਠੀਕ ਦੇ ਰਹੀ ਹੈ, ਮੈਂ ਜ਼ਿਆਦਾ ਲਾਲਚ ਕਿਉਂ ਕਰਾਂ? ਜਦੋਂ ਕਣਕਾਂ ਪਿਛਲੇ ਤੋਂ ਪਿਛਲੇ ਸਾਲ ਗਿਰੀਆਂ ਤੀਆਂ, ਜਮਾਂ ਹੀ ਗਿਰ ਗਈਆਂ ਤੀਆਂ, ਗਲ ਉਂਗਰ ਵੀ ਗਈਆਂ ਤੀਆਂ, ਉਸ ਸਮੇਂ ਮੇਰੇ ਕੋਲ ਇਹਨੇ ਜਮਾਂ ਹੀ ਵਿਛੀ ਹੋਈ ਨੇ 24 ਕੁਆਂਟਲ ਤੋਂ 10 ਕਿਲੋ ਘੱਟ ਝਾੜ ਦਿੱਤਾ। ਅਤੇ ਆਹ ਵਾਲੇ ਸੀਜ਼ਨ 'ਚ 2024 ਦੇ ਵਿੱਚ ਜਦੋਂ ਵਾਢੀ ਕੀਤੀ ਹੈ ਤਾਂ ਪੂਰੇ 25 ਕੁਆਂਟਲ ਦਾ ਝਾੜ ਕੀਤਾ। ਮੈਂ ਝੂਠ ਨਹੀਂ ਕਹਿ ਰਿਹਾ, ਮੈਨੂੰ ਕੀ ਮਿਲਣਾ ਝੂਠ ਬੋਲ ਕੇ, ਸੱਚ ਤੁਹਾਨੂੰ ਦੱਸ ਰਿਹਾ ਏ। ਹੁਣ 25 ਕੁਆਂਟਲ ਤੱਕ ਜਦੋਂ ਇਹ ਮੇਰੀ ਕਣਕ ਜਾ ਰਹੀ ਹੈ, ਮੈਂ ਇਹਨੂੰ ਛੱਡ ਕੇ ਕੋਈ ਨਵਾਂ ਬੀਜ ਆ ਗਿਆ, ਮੈਨੂੰ ਕਹੂ ਇਹ 30 ਦਾ ਨਿਕਲ ਰਿਹਾ, ਮੈਂ ਉਹ ਬੀਜ ਕਿਉਂ ਬੀਜਾਂ ਜੇ ਉਹ ਜਮਾਂ ਹੀ 15 ਕੁਆਂਟਲ ਦਾ ਹੀ ਰਹਿ ਗਿਆ? ਮੈਂ ਇਹ ਨਹੀਂ ਕਹਿਣਾ, ਮੈਂ ਵੀ ਬੀਜਦਾ ਜ਼ਰੂਰ ਹੈ, ਪਰ ਇਹ ਮੈਂ ਕਣਕ ਪੱਕੀ ਰੱਖੀ ਹੋਈ ਹੈ। 1 ਕਿੱਲਾ ਦੂਈ ਕਣਕ ਦਾ ਬੀਜੋ ਅਤੇ ਉਹਦਾ ਦੇਖੋ ਵੀ ਕਿੰਨਾ ਝਾੜ ਆ ਰਿਹਾ। ਜੇ ਆਪਾਂ ਨੂੰ ਉਹ ਕਣਕ ਠੀਕ ਬਹਿੰਦੀ ਹੈ, 28 ਕੁਆਂਟਲ ਤੱਕ ਜਾਂਦੀ ਹੈ, ਤਾਂ ਅਗਲੇ ਸਾਲ ਉਹਦਾ ਰਕਬਾ ਵਧਾ ਦਿਓ, ਇਹਦਾ ਅੱਧੋ ਅੱਧੀ ਕਰ ਦਿਓ, ਠੀਕ ਨਹੀਂ? ਇਸ ਕਰਕੇ ਜ਼ਿਆਦਾ ਰਕਬੇ ਦੇ ਵਿੱਚ ਜਿਹੜਾ ਨਵਾਂ ਬੀਜ ਕੋਈ ਵੀ ਆਉਂਦਾ ਉਹ ਨਾ ਬੀਜੋ, ਥੋੜ੍ਹੇ ਰਕਬੇ ਦੇ ਵਿੱਚ ਬੀਜੋ, ਉਹਨੂੰ ਦੇਖੋ ਵੀ ਕਿੰਨਾ ਝਾੜ ਆ ਰਿਹਾ ਆਪਣੇ ਖੇਤ ਦੇ ਵਿੱਚ, ਕੀ ਨਹੀਂ। ਅਤੇ ਆਪਣੀ ਵੀਡੀਓ ਨੂੰ ਸ਼ੇਅਰ ਕਰ ਦਿਓ ਅਤੇ ਹੋਰ ਵੀ ਆਪਾਂ ਅੱਗੇ ਅੱਗੇ ਕਣਕ ਦੇ ਰਿਲੇਟਡ ਤੁਹਾਡੇ ਨਾਲ ਵੀਡੀਓ ਸਾਂਝੀ ਕਰਦੇ ਰਹਾਂਗੇ। ਅਤੇ ਸਾਰਿਆਂ ਦਾ ਧੰਨਵਾਦ ਜੀ।